ਕਾਨਫਰੰਸ ਹੈ, ਕੀ ਅਚੀਵਮੈਂਟਸ ਨੇ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵ ਤੂਰਾ ਐਸਐਸਪੀ ਕਪੂਰਥਲਾ ਵੱਲੋਂ ਨਸ਼ਿਆਂ ਵਿਰੁੱਧ ਜੋ ਜ਼ੀਰੋ ਟੋਲਰੈਂਸ ਦੇ ਤਹਿਤ ਅਸੀਂ ਚੱਲ ਰਹੇ ਹਾਂ, ਉਹਦੇ ਵਿੱਚ ਸੀਆਈਏ ਕਪੂਰਥਲਾ ਅਤੇ ਸੁਲਤਾਨਪੁਰ ਲੋਧੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਕੱਲ੍ਹ ਮਿਲੀ ਹੈ। ਉਹਦੇ ਵਿੱਚ ਅੱਧਾ ਕਿਲੋ ਜਿਹੜੀ ਹੈਰੋਇਨ ਹੈ, 500 ਗ੍ਰਾਮ, ਇੱਕ ਪਿਸਟਲ ਹੈਗਾ ਕੰਟਰੀ ਮੇਡ, ਉਹ ਬਰਾਮਦ ਕੀਤੇ ਆ ਆਪਣੇ ਭੌਰ ਪਿੰਡ ਹੈਗਾ ਉੱਥੋਂ ਲਿੰਕ ਰੋਡ ਤੋਂ। ਉੱਥੇ ਏਐਸਆਈ ਕੇਵਲ ਸਿੰਘ ਦੀ ਅਗਵਾਈ 'ਚ ਨਾਕਾਬੰਦੀ ਕੀਤੀ ਸੀ ਸੀਆਈਏ ਨੇ ਅਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਐਪਰੀਹੈਂਡ ਕੀਤਾ, ਦੋ ਲੜਕੇ ਮਿਲੇ ਇੱਥੋਂ, ਇੱਕ ਨਵਦੀਪ ਹੈ ਅਤੇ ਦੂਜਾ ਜਸਕਰਨ ਹੈਗਾ। ਇਹ ਫਰੀਦੇਵਾਲ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਆ, ਮੱਕੂ ਥਾਣੇ ਦੇ। ਇਹਨਾਂ ਪਾਸੋਂ ਇਹ ਬਰਾਮਦਗੀ ਜਿਹੜੀ ਆ ਹੋਈ ਹੈ। ਇਹਦੇ ਵਿੱਚ ਇੱਕ ਮੋਟਰਸਾਈਕਲ ਵੀ ਇਹਨਾਂ ਤੋਂ ਬਰਾਮਦ ਹੋਇਆ ਹੈਗਾ। ਔਰ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਦੋਨੇ ਹੀ ਲੜਕੇ ਜਿਹੜੇ ਹੈਗੇ ਆ 21 ਤੋਂ 23 ਸਾਲ ਦੇ ਵਿਚਕਾਰ ਹੈਗੇ ਆ। ਇੱਕ ਜਿਹੜਾ ਹੈਗਾ ਉਹ ਬੀਏ ਦੇ ਵਿੱਚ ਪੜ੍ਹਦਾ ਹੈਗਾ ਔਰ ਦੂਜਾ ਖੇਤੀਬਾੜੀ ਕਰਦਾ ਹੈਗਾ। ਅਤੇ ਇਹਦੇ ਵਿੱਚ ਅਸੀਂ ਥਾਣਾ ਸੁਲਤਾਨਪੁਰ ਲੋਧੀ ਵਿਖੇ ਮੁਕੱਦਮਾ ਨੰਬਰ 10 ਰਜਿਸਟਰ ਕੀਤਾ ਕੱਲ੍ਹ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ, ਡੀਐਸਪੀ ਸੁਲਤਾਨਪੁਰ ਲੋਧੀ ਜੀ ਦੇ। ਔਰ ਇਹਦੇ ਵਿੱਚ ਹੀ ਅਸੀਂ 21 ਸੀ ਦੇ ਤਹਿਤ ਮੁਕੱਦਮਾ ਜਿਹੜਾ ਰਜਿਸਟਰ ਕੀਤਾ, ਜੋ ਕਮਰਸ਼ੀਅਲ ਕੁਆਂਟੀਟੀ ਹੈ ਐਨਡੀਪੀਐਸ ਐਕਟ ਦੀ। ਅਤੇ ਇਹਦੇ ਵਿੱਚ ਫਰਦਰ ਜਿਹੜੀ ਹੈ ਉਹ ਤਫਤੀਸ਼ ਸਾਡੀ ਜਾਰੀ ਹੈ। ਇਹ ਕਿੱਥੋਂ ਲੈ ਕੇ ਆਏ, ਕਿਹਨਾਂ ਨੂੰ ਦੇਣੀ ਸੀਗੀ, ਉਹਦੇ 'ਤੇ ਅਸੀਂ ਜਿਹੜੀ ਹੈ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰ ਰਹੇ ਹਾਂ ਵੀ ਕਿੱਥੋਂ ਆਈ ਹੈ ਔਰ ਕਿੱਥੇ ਜਾਣੀ ਸੀਗੀ।
ਇਹਨਾਂ ਦਾ ਕੋਈ Family ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ?
Thank you. ਹਜੇ ਤੱਕ ਇਹ ਕੋਈ ਗੱਲ ਇਹਨਾਂ ਦੇ ਨੋਟਿਸ ਨਹੀਂ ਆਈ।
ਨਹੀਂ, ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਵੀ ਇਹ ਮੁੰਡਾ ਬੀਏ ਕਰਦਾ ਸੀ, ਕਿ ਪੜ੍ਹਨ ਦੇ ਨਾਲ ਨਾਲ ਇਹ ਵੀ ਕੰਮ ਕਰ ਰਿਹਾ, ਨਾਲ ਕਰਨਾ ਚਾਹੁੰਦਾ ਸੀ ਵੀ ਜਾਂ ਕੋਈ ਘਰੋਂ ਇਹ ਗਰੀਬ ਸੀ ਜਾਂ
ਪੈਸੇ ਦਾ ਲਿਊਟ ਸੀਗਾ, ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਪੈਸੇ ਦਾ ਲਿਊਟ ਸੀਗਾ ਇਹਨੂੰ, ਉਹਦੇ ਕਰਕੇ ਇਹਦੇ ਵਿੱਚ ਇੰਡਲਜ ਹੋ ਗਏ।
ਈਜ਼ੀ ਮਨੀ।
ਇਹ ਕਦੋਂ ਤੋਂ ਕਰ ਰਹੇ ਕੰਮ?
ਇਹ ਥੋੜ੍ਹੇ ਚਿਰ ਤੋਂ ਹੀ ਸੀਗਾ, ਇਹਨਾਂ ਨੇ ਦੱਸਿਆ ਸੀ ਕੰਸਾਈਨਮੈਂਟ ਪਹਿਲਾਂ ਅਸੀਂ ਦਿੱਤੀ ਹੈ ਅਤੇ ਇੱਕ ਇਹ ਸੀਗੀ।
ਇਹ ਸੈਕਿੰਡ।
ਐਡਿਕਟਡ ਨੇ?
ਨਹੀਂ, ਹਜੇ ਤੱਕ ਨਹੀਂ ਇਹ ਨੋਟਿਸ ਕਰਿਆ।
ਐਡਿਕਟਡ ਨਹੀਂ ਹੈਗੀ, ਹੈ ਨਾ? ਇਹ ਜਿੱਦਾਂ ਇਹ 21 ਸਾਲ ਦਾ ਹੈ, ਬੀਏ ਕਰਕੇ ਲਾਸਟ ਈਅਰ ਹੀ ਪਲੱਸ 2 ਸ਼ਾਇਦ ਕੀਤੀ ਹੋਏਗੀ ਜੇ ਬੀਏ ਚ ਹੈ। ਬੀਏ ਕਿਹੜੀ ਚ ਹੈ, first, second, third?
BA first year.
BA first year ਚ ਹੈ ਨਾ। ਤੇ ਇਹ ਕੋਈ ਸ਼ੌਂਕ ਜਾਂ ਇਹਨਾਂ ਦਾ ਮੋਬਾਈਲ ਵਗੈਰਾ ਕੁਛ ਇੱਦਾਂ ਦਾ ਜਾਂ ਹਾਈ ਪ੍ਰੋਫਾਈਲ ਜਾਂ ਇਹਨਾਂ ਦਾ ਜੋ ਸਟਾਈਲ ਆ ਉਹ ਕੀ ਹੈ ਯਾਨੀ ਕਿ?
ਹਾਈ ਸਟਾਈਲ ਦੇ ਨਾਲ
ਮੋਬਾਈਲ ਤਾਂ ਤੁਹਾਨੂੰ ਪਤਾ ਰੱਖਦੇ ਹੀ ਹੈਗੇ ਆ, ਸੋਸ਼ਲ ਮੀਡੀਆ 'ਤੇ ਤਾਂ ਰਹਿੰਦੇ ਹੀ ਹੈਗੇ ਆ।
ਅੱਜ ਕੱਲ੍ਹ ਕਾਮਨ ਹੀ ਹੈ।
ਹਾਂ, ਕੁਛ ਇੱਦਾਂ ਦਾ ਵੀ
ਬਾਕੀ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ, ਜਿੱਦਾਂ ਦੀ ਕੋਈ ਗੱਲ ਨਵੀਂ ਸਾਹਮਣੇ ਆਈ ਤੁਹਾਡੇ ਨਾਲ ਦੱਸਾਂਗੇ,
ਇਹਨਾਂ ਦੀ
ਨਸ਼ੇ ਦੇ ਵੀ ਆਦੀ, ਨਸ਼ੇ ਦੇ ਆਦੀ?
ਸ਼ੇਅਰ ਕਰਾਂਗੇ। ਨਹੀਂ, ਹਜੇ ਤੱਕ ਨਹੀਂ ਕੋਈ ਗੱਲ।
ਫੈਮਿਲੀ ਬੈਕਗ੍ਰਾਉਂਡ ਕੋਈ
ਫੈਮਿਲੀ ਬੈਕਗਰਾਉਂਡ ਦੇ ਵੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਜਿੱਦਾਂ ਇੱਕ ਦਾ ਫਾਦਰ ਖੇਤੀਬਾੜੀ ਕਰਦਾ ਹੈਗਾ, ਉਹ ਦੂਜੇ ਬਾਰੇ ਵੀ ਹੁਣ ਜਿਹੜਾ ਉੱਥੇ ਦਾ ਲੋਕਲ ਪੁਲਿਸ ਹੈਗੀ ਆ, ਉਹ ਤੋਂ ਅਸੀਂ ਵੈਰੀਫਾਈ ਕਰ ਰਹੇ ਹੈਗੇ ਉਹਨਾਂ ਦੇ ਇੰਸੀਡੈਂਟ ਦੀ, ਕੀ ਇਹਨਾਂ ਦੇ ਉੱਥੇ ਸੀਗਾ ਕਿਰਦਾਰ ਸੀਗਾ।
ਰਿਚ ਫੈਮਿਲੀ ਚੋਂ ਹੈ ਜਾਂ?
ਇਹ ਪਿਸਟਲ ਜਿਹੜਾ ਬਰਾਮਦ ਹੋਇਆ ਉਹ?
ਇਹ ਪਿਸਟਲ ਜਿਹੜਾ
ਇਹ ਕੰਟਰੀ ਮੇਡ ਪਿਸਟਲ ਹੈਗਾ, 32 ਬੋਰ ਦਾ ਪਿਸਟਲ ਹੈਗਾ।
ਇਹ ਪਤਾ ਲੱਗਾ ਕਿੱਥੋਂ ਇਹਨਾਂ ਨੂੰ ਮਿਲਿਆ, ਕਿੱਦਾਂ ਲਿਆ?
ਇਹ ਕਰ ਰਹੇ ਇਨਵੈਸਟੀਗੇਟ, ਕਿੱਥੋਂ ਲੈ ਕੇ ਆਏ ਹੈਗੇ, ਆਊਟਗੋਇੰਗ ਚੱਲ ਰਿਹਾ ਸਾਡਾ।
ਇੱਧਰ ਇਨਕਮਿੰਗ ਆਊਟਗੋਇੰਗ ਸਾਰੀ ਚੈੱਕ ਕਰਦਾ। ਠੀਕ ਹੈ।
Thank you so much.